ਸਤਿ ਸ਼੍ਰੀ ਅਕਾਲ ਜੀ, ਤੁਸੀਂ ਪਹੁੰਚ ਚੁੱਕੇ ਹੋ whirlpool ਕੈਨੇਡਾ ਦੇ ਵਿੱਚ। ਇਹ ਲੋਕੇਸ਼ਨ ਨਾਇਗਰਾ ਫਾਲ ਦੇ ਬਿਲਕੁਲ ਨੇੜੇ ਹੈ। ਇਹ ਹੈਗਾ ਉਡਨ ਖਟੋਲਾ। ਲੋਕੇਸ਼ਨ ਦੀ ਖਾਸੀਅਤ ਇਹ ਹੈ ਕਿ ਇੱਕ ਪਾਸੇ ਕੈਨੇਡਾ ਤੇ ਦੂਜੇ ਪਾਸੇ ਅਮਰੀਕਾ, ਵਿਚਾਲੇ ਹੈਗਾ ਠੰਡਾ ਠੰਡਾ ਪਾਣੀ। ਟੂਰਿਸਟ ਪਲੇਸ ਹੈ, ਪਰ ਸਾਡੇ ਤੋਂ ਬਿਨਾਂ ਇੱਥੇ ਹੋਰ ਕੋਈ ਟੂਰਿਸਟ ਨਹੀਂ, ਕਿਉਂਕਿ ਠੰਡ ਬਹੁਤ ਹੈ। ਤੁਸੀਂ ਦੇਖ ਸਕਦੇ ਹੋ ਪਹਾੜ ਬਿਲਕੁਲ ਬਰਫ਼ ਨਾਲ ਢਕੇ ਹੋਏ ਨੇ, ਆਹ ਦੇਖ ਲਓ ਜੀ। ਤੇ ਆਹ ਹੁਣ ਮੈਂ ਦਿਖਾ ਰਿਹਾ ਜ਼ੂਮ ਕਰਕੇ, ਇਹ ਹੈਗਾ ਅਮਰੀਕਾ, ਠੀਕ ਹੈ, ਵਿਚਾਲੇ ਪਾਣੀ ਹੈ ਤੇ ਉਹ ਦਿਖ ਰਿਹਾ ਕੈਨੇਡਾ। ਤੇ ਇਸ ਟਾਈਮ ਅਸੀਂ ਵੀ ਕੈਨੇਡਾ 'ਚ ਖੜ੍ਹੇ ਹਾਂ। ਕੁਛ ਟਾਈਮ ਕਹਿੰਦੇ ਪਹਿਲਾਂ ਇੱਥੇ ਰਾਤ ਨੂੰ ਫਰਾਡ ਹੁੰਦੇ ਸੀ। ਆਹ ਉਡਨ ਖਟੋਲੇ 'ਚ ਬੰਦਿਆਂ ਨੂੰ ਕੈਨੇਡਾ ਤੋਂ ਬਿਠਾ ਕੇ ਕੈਨੇਡਾ ਵਾਲੇ ਪਾਸੇ ਲਾ ਦਿੱਤਾ ਜਾਂਦਾ ਸੀ ਤੇ ਉਹਨਾਂ ਨੂੰ ਦੱਸਿਆ ਜਾਂਦਾ ਸੀ ਕਿ ਤੁਸੀਂ ਅਮਰੀਕਾ ਪਹੁੰਚ ਗਏ, ਪੈਸੇ ਲੈ ਜਾਂਦੇ ਸੀ। ਗੌਰਮੈਂਟ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਸਖਤਾਈ ਕਰਤੀ ਤੇ ਉਹਨਾਂ ਨੂੰ ਉੱਧਰ ਕੈਨੇਡਾ ਦਾ ਝੰਡਾ ਲਾਉਣਾ ਪਿਆ। ਆਹ ਅਮਰੀਕਾ ਦਾ ਘਰ ਹੈ ਜਿਹੜਾ ਤੁਸੀਂ ਦੇਖ ਰਹੇ ਹੋ। ਮੈਨੂੰ ਲੱਗਦਾ ਸਮਰ ਦੇ ਵਿੱਚ ਲੋਕੇਸ਼ਨ ਹੋਰ ਜ਼ਿਆਦਾ ਖੂਬਸੂਰਤ ਦਿਖਦੀ ਹੋਊਗੀ। ਜੇ ਤੁਸੀਂ ਨਾਇਗਰਾ ਕਦੇ ਵੀ ਆਓ ਤਾਂ ਇੱਥੇ ਜ਼ਰੂਰ ਆਇਓ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।